ਦੇ ਜਿਹੜੇ ਪਿੰਡ ਸੀ ਉਹਨਾਂ ਨੂੰ ਉਜਾੜਿਆ ਗਿਆ ਸੀ ਦਿੱਲੀ ਨੂੰ ਬਣਾਉਣ ਵਾਸਤੇ ਇਹ ਜਿਹੜੇ ਪਿੰਡ ਉਜਾੜੇ ਗਏ ਸਨ ਇਹਨਾਂ ਦੀ ਜ਼ਮੀਨ ਦੀ ਮਲਕੀਅਤ ਇੱਕ ਸਿੱਖ ਦੇ ਨਾਂ ਸੀ ਜੋ ਅੱਜ ਵੀ ਕਾਗਜ਼ਾਂ ਦੇ ਵਿੱਚ ਉਸ ਸਿੱਖ ਦੇ ਨਾਮ ਬੋਲਦੀ ਹੈ ਖੈਰ ਉਸ ਸਿੱਖ ਅਤੇ ਨਵੀਂ ਦਿੱਲੀ ਦੇ ਇਤਿਹਾਸ ਨੂੰ ਜਾਣਨ ਤੋਂ ਪਹਿਲਾਂ ਅਸੀਂ ਮੋਟਾ-ਮੋਟਾ ਚਾਨਣਾ ਪੁਰਾਣੀ ਦਿੱਲੀ ਦੇ ਇਤਿਹਾਸ ਤੇ ਪਾ ਲੈਨੇ ਆ ਤਾਂ ਜੋ ਪੂਰੀ ਵੀਡੀਓ ਨੂੰ ਪੂਰੀ ਗੱਲ ਨੂੰ ਸਮਝਣਾ ਹੋਰ ਸੌਖਾ ਹੋ ਜਾਏ ਜੋ ਅਸਲ ਦਿੱਲੀ ਆ ਜਾਂ ਜਿਸ ਨੂੰ ਪੁਰਾਣੀ ਦਿੱਲੀ ਕਿਹਾ ਜਾਂਦਾ ਆ ਗੁਰੂ ਸਾਹਿਬ ਦੇ ਵੇਲੇ ਅਸਲਾਮੁਅਲੈਕੁਮ ਜੀ ਵੀਰੋ ਕੀ ਹਾਲ ਚਾਲੇ ਉਮੀਦ ਕਰਨਾ ਤੁਸੀਂ ਸਾਰੇ ਖਰੀਦ ਨਾਲ ਬੋਗੇ ਰੱਬ ਸਾਰਿਆਂ ਨੂੰ ਸਰਦੀ ਗਲਾ ਚ ਰੱਖੇ ਅੱਜ ਮੈਂ ਗੱਲ ਕਰਨ ਵਾਲਾ ਹਾਂ ਕਿ ਦਿੱਲੀ ਦੇ ਜਿਹੜੇ ਅਸਲ ਮਾਲਕ ਨੇ ਦਿੱਲੀ ਦੇ ਜਿਹੜੇ ਅਸਲ ਵਾਰਿਸ ਨੇ ਉਹ ਕੌਣ ਨੇ ਤੇ ਜਦੋਂ ਮੈਨੂੰ ਪਤਾ ਚੱਲਿਆ ਤੇ ਮੈਂ ਬਹੁਤ ਜ਼ਿਆਦਾ ਹੈਰਾਨ ਹੋਇਆ ਕਿ ਦਿੱਲੀ ਦੇ ਜਿਹੜੇ ਮਾਲਕ ਨੇ ਦਿੱਲੀ ਦੇ ਜਿਹੜੇ ਵਾਰਿਸ ਨੇ ਉਹ ਸਿੱਖ ਸਰਦਾਰ ਨੇ ਤੇ ਅੱਜ ਉਹ ਦੌਰ ਹੈ ਕਿ ਦਿੱਲੀ ਦੇ ਅੰਦਰ ਜਿਹੜੀ ਰਾਜਧਾਨੀ ਮੰਨੀ ਜਾਂਦੀ ਹੈ ਭਾਰਤ ਦੀ ਰਾਜਧਾਨੀ ਮੰਨੀ ਜਾਂਦੀ ਹੈ ਦਿੱਲੀ ਉਹਦੇ ਜਿਹੜੇ ਮਾਲਕ ਨੇ ਉਹਦੇ ਜਿਹੜੇ ਵਾਰਿਸ ਨੇ ਉਸੇ ਇੱਕ ਸਰਦਾਰ ਨੇ ਤੇ ਅੱਜ ਉਸੇ ਸਿੱਖਾਂ ਨੂੰ ਉਸੇ ਕਿਸਾਨਾਂ ਨੂੰ ਦਿੱਲੀ ਦਿੱਲੀ ਵਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਂਦੀ ਦਿੱਲੀ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਜਾਂਦੀ ਤੇ ਇਸੇ ਮਤਲਗਾਈ ਦੀ ਵੀਡੀਓ ਵੀ ਢਲਵਾਦਨੇ ਆਂ ਵੀਡੀਓ ਲਗਾਉਣ ਤੋਂ ਪਹਿਲੇ ਤੁਮਾਂ ਨੂੰ ਦੋਸਾਂ ਗੇ ਗੁਜ਼ਾਰਿਸ਼ ਹੈ ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਨਾਲ ਬਨੇ ਬੈਲ ਆਈਕਨ 'ਤੇ ਦਬਾਓ ਤਾਂ ਕਿ ਆਨ ਵਾਲੀ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ ਚਲੋ ਵੀਡੀਓ ਸਟਾਰਟ ਕਰਨੇ ਸਿੱਖ ਦਿੱਲੀ ਦੇ ਮਾਲਕ ਹਨ ਜਿਸ ਜ਼ਮੀਨ ਉੱਤੇ ਦਿੱਲੀ ਬਣੀ ਹੈ ਉਹ ਆਖਰ ਕਿਸ ਸਿੱਖ ਦੀ ਹੈ ਆਖਰ ਕੌਣ ਸੀ ਉਹ ਸਿੱਖ ਜਿਸ ਦੀ ਜ਼ਮੀਨ ਉੱਤੇ ਦਿੱਲੀ ਵਸਦੀ ਹੈ ਕੀ ਫਰਕ ਹੈ ਪੁਰਾਣੀ ਦਿੱਲੀ ਤੇ ਨਵੀਂ ਦਿੱਲੀ ਦੇ ਵਿੱਚ ਕੌਣ ਸੀ ਜਿਸ ਨੇ ਦਿੱਲੀ ਬਣਾਉਣ ਵਾਸਤੇ ਸਿੱਖਾਂ ਕੋਲੋਂ ਜ਼ਮੀਨ ਲੀਸ ਤੇ ਲਈ ਸੀ ਕੌਮਸਨ ਰਾਏ ਸੀ ਨਾ ਜੀ ਜੋ ਇੰਨੇ ਅਮੀਰ ਸਨ ਕਿ ਉਹਨਾਂ ਕੋਲ ਆਪਣੀ ਪਰਸਨਲ ਆਰਮੀ ਸੀ ਉਹ ਸਿੱਖ ਜਿਸ ਦੀ ਜ਼ਮੀਨ ਉੱਤੇ ਦਿੱਲੀ ਬਣੀ ਹੈ ਜਿਸ ਦਾ ਅਸਲ ਮਾਲਕ ਹੈ ਅੱਜ ਕਿੱਥੇ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਲ ਹੀ ਦੇ ਵਿੱਚ ਕਿਸਾਨੀ ਅੰਦੋਲਨ 2.0 ਚੱਲ ਰਿਹਾ ਹੈ ਜਿਸ ਦੇ ਚੱਲਦਿਆਂ ਮੈਨੂੰ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਸਾਰੀਆਂ ਕਿਸਾਨੀ ਨਾਲ ਸੰਬੰਧਿਤ ਜਾਂ ਅੰਦੋਲਨ ਨਾਲ ਸੰਬੰਧਿਤ ਜੁੜੀਆਂ ਪੋਸਟਾਂ ਸ਼ੋਅ ਹੁੰਦੀਆਂ ਰਹਿੰਦੀਆਂ ਨੇ ਅਜਿਹੀਆਂ ਹੀ ਪੋਸਟਾਂ ਦੇ ਵਿੱਚ ਇੱਕ ਪੋਸਟ ਮੈਨੂੰ ਸ਼ੋਅ ਹੋਈ ਜਿਸ ਦੇ ਉੱਪਰ ਲਿਖਿਆ ਸੀ ਕਿ ਦਿੱਲੀਏ ਸਾਡੇ ਨਾਲ ਬਹੁਤੇ ਹਿਸਾਬ ਕਿਤਾਬ ਨਾ ਕਰੀ ਕਿਤੇ ਇੰਜ ਨਾ ਹੋਵੇ ਕਿ ਕਾਬਲ ਕੰਧਾਰ ਤੋਂ ਲੈ ਕੇ ਦਿੱਲੀ ਤੱਕ ਦੇ ਅਸੀਂ ਵਾਰਿਸ ਨਿਕਲ ਆਈਏ ਇਹ ਪੋਸਟ ਪੜ੍ਹ ਕੇ ਮੈਂ 1 ਮਿੰਟ ਲਈ ਜਿੱਦਾਂ ਜੰਮ ਗਿਆ ਵਾਂ ਕਿ ਦਿੱਲੀ ਦੇ ਵਾਰਿਸ ਨਾ ਨਿਕਲ ਆਈਏ ਕਾਬਲ ਕੰਧਾਰ ਤਾਂ ਸਮਝ ਆਉਂਦਾ ਆ ਕਿ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਸਮੇਂ ਸਿੱਖਾਂ ਦਾ ਰਾਜ ਕਾਬਲ ਕੰਧਾਰ ਤੱਕ ਰਿਆ ਪਰ ਸਿੱਖ ਦਿੱਲੀ ਦੇ ਵਾਰਿਸ ਇਸ ਗੱਲ ਨੇ ਮੈਨੂੰ ਸੋਚੀ ਪਾ ਦਿੱਤਾ ਤੇ ਉਸ ਤੋਂ ਬਾਅਦ ਮੇਰੀ ਦੁਤੀ ਇਸ ਬਾਰੇ ਵਧੀ ਕਿ ਪਤਾ ਕੀਤਾ ਜਾਵੇ ਕਿ ਸਿੱਖ ਦਿੱਲੀ ਦੇ ਵਾਰਸ ਕਿੱਦਾਂ ਨੇ ਜਦੋਂ ਮੈਂ ਇਸ ਟਾਪਿਕ ਉੱਪਰ ਸਰਚ ਕਰਨੀ ਸ਼ੁਰੂ ਕੀਤੀ ਤਾਂ ਮੈਂ ਜਾਣ ਕੇ ਬਹੁਤ ਹੀ ਹੈਰਾਨ ਹੋਇਆ ਕਿ ਸੱਚਮੁੱਚ ਸਿੱਖ ਦਿੱਲੀ ਦੇ ਵਾਰਸ ਹਨ ਤੇ ਮੈਨੂੰ ਲੱਗਦਾ ਕਿ ਮੇਰੇ ਵਾਂਗ ਆਪਣਿਆਂ 'ਚ ਬਹੁਤਾਂ ਨੂੰ ਇਹ ਗੱਲ ਪਤਾ ਨਹੀਂ ਹੋਊਗੀ ਕਿ ਦਿੱਲੀ ਸਿੱਖਾਂ ਦੀ ਮਲਕੀਅਤ ਹੈ ਹੁਣ ਕਈਆਂ ਦੇ ਦਿਮਾਗ 'ਚ ਇੱਥੇ ਇਹ ਗੱਲ ਆਉਂਦੀ ਹੋਊਗੀ ਕਿ ਸ਼ਾਇਦ ਇਹ ਗੱਲ ਮੈਂ ਇਸ ਕਰਕੇ ਕਹਿ ਰਿਹਾ ਕਿ ਸਿੱਖਾਂ ਨੇ ਦਿੱਲੀ ਨੂੰ ਜਿੱਤਿਆ ਸੀ ਇਸ ਕਰਕੇ ਨਹੀਂ ਸਗੋਂ ਦਿੱਲੀ ਸਿੱਖਾਂ ਦੀ ਇਸ ਕਰਕੇ ਮਲਕੀਅਤਾਂ ਕਿਉਂਕਿ ਜਿਸ ਜ਼ਮੀਨ ਉੱਤੇ ਦਿੱਲੀ ਵਸਦੀ ਆ ਉਹ ਸਿੱਖਾਂ ਦੀ ਜ਼ਮੀਨ ਹੈ ਹਾਂਜੀ ਬਿਲਕੁਲ ਸਹੀ ਸੁਣਿਆ ਤੁਸੀਂ ਅੱਜ ਦਿੱਲੀ ਜਿਸ ਜ਼ਮੀਨ ਉੱਤੇ ਵਸ ਰਹੀ ਆ ਉਹ ਜ਼ਮੀਨ ਸਿੱਖਾਂ ਦੀ ਆ ਤੇ ਆਖਰ ਕੌਣ ਸੀ ਉਹ ਸਿੱਖ ਕਿਸ ਨੇ ਇਸ ਜਗ੍ਹਾ ਉੱਪਰ ਦਿੱਲੀ ਨੂੰ ਵਸਾਇਆ ਜਾਣਾਂਗੇ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਸੋ ਇਸ ਵੀਡੀਓ ਦੇ ਵਿੱਚ ਅਖੀਰ ਤੱਕ ਬਣੇ ਰਹੋ ਤੁਹਾਨੂੰ ਬਹੁਤ ਹੀ ਅਹਿਮ ਤੇ ਨਵੀਂ ਜਾਣਕਾਰੀ ਮਿਲਣ ਵਾਲੀ ਹੈ ਸੋ ਹੁਣ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ ਵੱਧਦੇ ਆਂ ਆਪਣੀ ਅੱਜ ਦੀ ਇਸ ਵੀਡੀਓ ਵੱਲ ਦਿੱਲੀ ਜਿਸ ਨੂੰ ਭਾਰਤ ਦੀ ਰਾਜਧਾਨੀ ਵਜੋਂ ਜਾਣਿਆ ਜਾਂਦਾ ਇਸ ਨੂੰ ਮੁੱਖ ਤੌਰ ਤੇ ਦੋ ਭਾਗਾਂ 'ਚ ਵੰਡਿਆ ਜਾਂਦਾ ਪੁਰਾਣੀ ਦਿੱਲੀ ਤੇ ਨਵੀਂ ਦਿੱਲੀ ਪੁਰਾਣੀ ਦਿੱਲੀ ਤਾਂ ਉਹ ਆ ਜਿਸ ਨੂੰ ਸਮੇਂ-ਸਮੇਂ ਤੇ ਹਮਲਾਵਰਾਂ ਵੱਲੋਂ ਲੁੱਟਿਆ ਜਾਂਦਾ ਰਿਹਾ ਆ ਤੇ ਇਸ ਦੇ ਉੱਪਰ ਰਾਜ ਵੀ ਕਰਦੇ ਰਹੇ ਆ ਤੇ ਨਵੀਂ ਦਿੱਲੀ ਉਹ ਆ ਜਿਸ ਨੂੰ 12 ਦਸੰਬਰ 1911 ਚ ਬਣਾਇਆ ਗਿਆ ਸੀ ਇਸ ਦਿੱਲੀ ਨੂੰ ਬਣਾਉਣ ਵਾਸਤੇ ਅੰਗਰੇਜ਼ਾਂ ਵੱਲੋਂ ਦਿੱਲੀ ਦੇ ਨੇੜੇ ਦੇ ਕੁਝ ਪਿੰਡਾਂ ਨੂੰ ਉਜਾੜਿਆ ਗਿਆ ਸੀ ਉਦਾਹਰਨ ਦੇ ਤੌਰ ਤੇ ਜਿਵੇਂ ਚੰਡੀਗੜ੍ਹ ਨੂੰ ਵਸਾਉਣ ਵਾਸਤੇ ਪੰਜਾਬ ਦੇ ਬਹੁਤ ਸਾਰੇ ਪਿੰਡਾਂ ਨੂੰ ਉਜਾੜਿਆ ਗਿਆ ਸੀ ਇਸੇ ਤਰ੍ਹਾਂ ਨਵੀਂ ਦਿੱਲੀ ਨੂੰ ਬਣਾਉਣ ਵਾਸਤੇ ਦਿੱਲੀ ਦੇ ਨੇੜੇ ਤੇੜੇ ਬਹੁਤ ਸਾਰੇ ਜਿਹੜੇ ਪਿੰਡ ਸੀ ਉਹਨਾਂ ਨੂੰ ਉਜਾੜਿਆ ਗਿਆ ਸੀ ਦਿੱਲੀ ਨੂੰ ਬਣਾਉਣ ਵਾਸਤੇ ਇਹ ਜਿਹੜੇ ਪਿੰਡ ਉਜਾੜੇ ਗਏ ਸਨ ਇਹਨਾਂ ਦੀ ਜ਼ਮੀਨ ਦੀ ਮਲਕੀਅਤ ਇੱਕ ਸਿੱਖ ਦੇ ਨਾਮ ਸੀ ਜੋ ਅੱਜ ਵੀ ਕਾਗਜ਼ਾਂ ਦੇ ਵਿੱਚ ਉਸ ਸਿੱਖ ਦੇ ਨਾਮ ਬੋਲਦੀ ਹੈ ਖੈਰ ਉਸ ਸਿੱਖ ਅਤੇ ਨਵੀਂ ਦਿੱਲੀ ਦੇ ਇਤਿਹਾਸ ਨੂੰ ਜਾਣਨ ਤੋਂ ਪਹਿਲਾਂ ਅਸੀਂ ਮੋਟਾ-ਮੋਟਾ ਚੰਨਣ ਪੁਰਾਣੀ ਦਿੱਲੀ ਦੇ ਇਤਿਹਾਸ ਤੇ ਪਾ ਲੈਨੇ ਆ ਤਾਂ ਜੋ ਪੂਰੀ ਵੀਡੀਓ ਨੂੰ ਪੂਰੀ ਗੱਲ ਨੂੰ ਸਮਝਣਾ ਹੋਰ ਸੌਖਾ ਹੋ ਜਾਏ ਜੋ ਅਸਲ ਦਿੱਲੀ ਆ ਜਾਂ ਜਿਸ ਨੂੰ ਪੁਰਾਣੀ ਦਿੱਲੀ ਕਿਹਾ ਜਾਂਦਾ ਆ ਗੁਰੂ ਸਾਹਿਬ ਦੇ ਵੇਲੇ ਉਸ ਦਾ ਨਾਮ ਸ਼ਾਹਜਹਾਨਾਬਾਦ ਸੀ ਤੇ ਇਸ ਦੇ ਅੰਦਰ ਲਾਲ ਕਿਲਾ ਸਲੀਮਗੜ ਕਿਲਾ ਚਾਂਦਨੀ ਚੌਕ ਫਤਿਹਪੁਰ ਜਾਮਾ ਮਸਜਿਦ ਦਰਿਆ ਗੰਜ ਕਸ਼ਮੀਰੀ ਗੇਟ ਆਦਿ ਦੇ ਇਲਾਕੇ ਆਉਂਦੇ ਸਨ ਮੁਗਲਾਂ ਵੇਲੇ ਵੀ ਇਹੀ ਦਿੱਲੀ ਰਾਜਤਾਨੇ ਹੋਇਆ ਕਰਦੀ ਸੀ ਫਿਰ ਉਸ ਤੋਂ ਬਾਅਦ ਜਦੋਂ ਸਿੱਖ ਮਿਸਲਾਂ ਬਣਦੀਆਂ ਨੇ ਤਾਂ ਉਹਨਾਂ ਵੱਲੋਂ 1764 ਤੋਂ ਲੈ ਕੇ 1787 ਤੱਕ ਦਿੱਲੀ ਉੱਪਰ 15 ਵਾਰ ਹਮਲਾ ਕੀਤਾ ਜਾਂਦਾ ਜਿਨ੍ਹਾਂ ਵਿੱਚ ਪਹਿਲਾ ਹਮਲਾ ਫਰਵਰੀ 1764 ਨੂੰ ਬਾਬਾ ਬਘੇਲ ਸਿੰਘ ਦੀ ਅਗਵਾਈ ਵਿੱਚ 30000 ਸਿੱਖਾਂ ਵੱਲੋਂ ਕੀਤਾ ਜਾਂਦਾ ਆ ਇਸ ਹਮਲੇ ਦੇ ਵਿੱਚ 30000 ਦੀ ਗਿਣਤੀ ਦੇ ਸਿੱਖ ਜਮਨਾਪਾਰ ਕਰਕੇ ਦਿੱਲੀ ਦੇ ਕੁਝ ਇਲਾਕੇ ਨੂੰ ਜਿੱਤ ਲੈਂਦੇ ਆ ਕਿਉਂਕਿ ਉਸ ਵੇਲੇ ਸਿੱਖਾਂ ਦੀ ਗਿਣਤੀ 30000 ਸੀ ਇਸ ਕਰਕੇ ਅੱਜ ਉਸ ਜਗ੍ਹਾ ਦਾ ਨਾਮ 30000 ਰੀਪਿਆ ਆਇਆ ਉਸ ਤੋਂ ਬਾਅਦ 15 ਜੁਲਾਈ 1775 ਨੂੰ ਪਹਾੜਗੰਜ ਤੇ ਜੈਪੁਰਾ ਨੂੰ ਜਿੱਤਿਆ ਜਾਂਦਾ ਹੈ ਫਿਰ 8 ਮਾਰਚ 1783 ਨੂੰ ਮਲਕ ਗੰਜ ਤੇ ਸਬਜ਼ੀ ਮੰਡੀ ਉੱਪਰ ਕਬਜ਼ਾ ਕੀਤਾ ਜਾਂਦਾ ਹੈ ਫਿਰ 18 ਮਾਰਚ 1783 ਨੂੰ ਸਿੰਘ ਜੱਸਾ ਸਿੰਘ ਆਲੂ ਵਾਲੀਆ ਜੱਸਾ ਸਿੰਘ ਰਾਮ ਗੜੀਆ ਬਾਬਾ ਬਘੇਲ ਸਿੰਘ ਸਰਦਾਰ ਤਾਰਾ ਸਿੰਘ ਕੇਪਾ ਖੁਸ਼ਹਾਲ ਸਿੰਘ ਕਰਮ ਸਿੰਘ ਭਾਗ ਸਿੰਘ ਗੁਰਦੇਵ ਸਿੰਘ ਲਾਡੋ ਵਾਲੀਆ ਕਰਮ ਸਿੰਘ ਸ਼ਹਬਾਜ਼ ਗੁਰਬਚਨ ਸਿੰਘ ਅੰਮ੍ਰਾਲਾ ਆदि ਸਾਰੇ ਸਿੱਖ ਇਕੱਠੇ ਹੁੰਦੇ ਨੇ ਮਜਨੂ ਕੇ ਢਿੱਲੇ ਵਿਖੇ ਇਸ ਜਗ੍ ਕਰਨ ਤੋਂ ਬਾਅਦ ਇਹ ਸਾਰੇ ਸਿੰਘ ਇੱਕ ਵਾਰ ਫਿਰ ਦਿੱਲੀ ਉੱਪਰ ਹਮਲਾ ਕਰਦੇ ਨੇ ਤੇ ਇਸ ਵਾਰ ਇਹ ਟਾਰਗੇਟ ਕਰਦੇ ਨੇ ਲਾਲ ਕਿਲੇ ਨੂੰ ਲਾਲ ਕਿਲੇ ਦੀ ਇੱਕ ਕਮਜ਼ੋਰ ਜਹੀ ਕੰਧ ਨੂੰ ਨਿਸ਼ਾਨਾ ਬਣਾ ਕੇ ਉਸ ਨੂੰ ਤੋੜਿਆ ਜਾਂਦਾ ਤੇ ਉਸ ਰਾਹੀਂ ਕਿਲੇ ਦੇ ਅੰਦਰ ਦਾਖਲ ਹੋਇਆ ਜਾਂਦਾ ਜਿਸ ਨੂੰ ਅੱਜ ਮੋਰੀ ਗੇਟ ਕਿਹਾ ਜਾਂਦਾ ਆ ਇਸ ਗੇਟ ਰਾਹੀਂ ਅੰਦਰ ਵੜ ਕੇ ਬਾਬਾ ਬਘੇਲ ਸਿੰਘ ਵੱਲੋਂ ਲਾਲ ਕਿਲੇ ਦੇ ਉੱਪਰ ਖਾਲਸਾ ਨਿਸ਼ਾਨਾ ਚੁਲਾ ਦਿੱਤਾ ਜਾਂਦਾ ਆ ਤੇ ਇਸ ਤਰ੍ਹਾਂ ਦਿੱਲੀ ਉੱਪਰ ਸਿੱਖਾਂ ਦਾ ਰਾਜ ਹੋ ਜਾਂਦਾ ਆ। ਤੋਂ ਦਿੱਲੀ ਨੂੰ ਜਿੱਤ ਲੈਣ ਤੋਂ ਬਾਅਦ ਬਾਬਾ ਬਗੇਲ ਸਿੰਘ ਜੀ ਵੱਲੋਂ ਇਤਿਹਾਸਿਕ ਸਥਾਨਾਂ ਦੇ ਨਿਸ਼ਾਨਦੇਹੀ ਕਰਵਾਈ ਜਾਂਦੀ ਆ ਤੇ ਉਸ ਜਗ੍ਹਾ ਦੇ ਉੱਪਰ ਗੁਰਦੁਆਰਾ ਸਾਹਿਬ ਦਾ ਨਿਰਮਾਣ ਕਰਵਾਇਆ ਜਾਂਦਾ। ਤਾਂ ਇਹ ਤਾਂ ਸੀ ਦਿੱਲੀ ਦਾ ਮੋਟਾ-ਮੋਟਾ ਇਤਿਹਾਸ। ਬਾਕੀ ਜੇਕਰ ਤੁਸੀਂ ਪੂਰੀ ਡਿਟੇਲ ਵਿੱਚ ਜਾਨਣਾ ਚਾਹੁੰਦੇ ਹੋ ਕਿ ਦਿੱਲੀ ਦਾ ਪੂਰਾ ਇਤਿਹਾਸ ਕੀ ਆ, ਕਿਹੜੇ-ਕਿਹੜੇ ਮੁਗਲ ਸ਼ਾਸਕ ਨੇ ਜਾਂ ਕਿਹੜੇ-ਕਿਹੜੇ ਹੋਰ ਸ਼ਾਸਕ ਨੇ ਇਸ ਉੱਪਰ ਕਦੋਂ-ਕਦੋਂ ਹਮਲਾ ਕੀਤਾ, ਕਿਵੇਂ-ਕਿਵੇਂ ਰਾਜ ਕੀਤਾ ਜਾਂ ਬਾਬਾ ਬਗੇਲ ਸਿੰਘ ਹੋਣਾ ਨੇ ਪੂਰੀ ਦਿੱਲੀ ਨੂੰ ਕਿਦਾਂ ਫਤਿਹ ਕੀਤਾ। ਜੇਕਰ ਤੁਸੀਂ ਸਾਰੀ ਜਾਣਕਾਰੀ ਚਾਹੁੰਦੇ ਹੋ ਤਾਂ ਮੈਨੂੰ ਇੱਕ ਵਾਰੀ ਕਮੈਂਟ ਕਰਕੇ ਜ਼ਰੂਰ ਦੱਸੋ ਮੈਂ ਇਸ ਦੇ ਉੱਪਰ ਜਲਦੀ ਹੀ ਇੱਕ ਪੂਰੀ ਵੀਡੀਓ ਬਣਾ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗਾ ਤੇ ਹੁਣ ਆਪਾਂ ਗੱਲ ਕਰਦੇ ਹਾਂ ਨਵੀਂ ਦਿੱਲੀ ਦੀ ਜੋ ਸਾਡੀ ਵੀਡੀਓ ਦਾ ਅੱਜ ਦਾ ਮੁੱਦਾ ਆ ਕਿ ਉਹ ਨਵੀਂ ਦਿੱਲੀ ਕਿਹੜੇ ਸਿੱਖ ਦੀ ਜ਼ਮੀਨ ਉੱਤੇ ਬਣੀ ਆ ਤੇ ਕਦੋਂ ਬਣੀ ਕਿੱਦਾਂ ਬਣੀ ਈਸਟ ਇੰਡੀਆ ਦੇ ਆਉਣ ਤੋਂ ਬਾਅਦ ਜਦੋਂ ਅੰਗਰੇਜ਼ਾਂ ਦਾ ਭਾਰਤ ਉੱਪਰ ਕਬਜ਼ਾ ਆ ਜਾਂਦਾ ਆ ਤਾਂ ਅੰਗਰੇਜ਼ਾਂ ਵੱਲੋਂ ਕੋਲਕੱਤਾ ਨੂੰ ਭਾਰਤ ਦੀ ਰਾਜਧਾਨੀ ਬਣਾਇਆ ਜਾਂਦਾ ਜਦਕਿ ਉਹਨਾਂ ਤੋਂ ਪਹਿਲਾਂ ਦਿੱਲੀ ਭਾਰਤ ਦੀ ਰਾਜਧਾਨੀ ਸੀ ਫਿਰ ਅੰਗਰੇਜ਼ਾਂ ਵੱਲੋਂ ਹੌਲੀ-ਹੌ ਪੂਰੇ ਭਾਰਤ ਉੱਪਰ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਅੰਗਰੇਜ਼ਾਂ ਵੱਲੋਂ ਪਹਿਲਾਂ ਭਾਰਤ ਉੱਪਰ ਹੀ ਕਬਜ਼ਾ ਕੀਤਾ ਗਿਆ ਸੀ ਜਦ ਤੱਕ ਮਹਾਰਾਜਾ ਰਣਜੀਤ ਸਿੰਘ ਜੀ ਰਹੇ ਆ ਤੇ ਉਸ ਤੋਂ ਕੁਝ ਸਮਾਂ ਬਾਅਦ ਤੱਕ ਵੀ ਅੰਗਰੇਜ਼ਾਂ ਕੋ ਪੰਜਾਬ ਉੱਪਰ ਕਬਜ਼ਾ ਨਹੀਂ ਸੀ ਹੋਇਆ ਵੈਸੇ ਵੀ ਉਸ ਵੇਲੇ ਪੰਜਾਬ ਇੱਕ ਵੱਖਰਾ ਦੇਸ਼ ਹੋਇਆ ਕਰਦਾ ਸੀ ਤਾਂ ਹੀ ਤਾਂ ਕਹਿੰਦੇ ਆ ਕਿ ਅੰਗਰੇਜ਼ਾਂ ਨੇ ਭਾਰਤ ਉੱਪਰ 200 ਸਾਲ ਰਾਜ ਕੀਤਾ ਤੇ ਜਿਹਦੇ ਵਿੱਚੋਂ ਉਹਨਾਂ ਨੇ ਪੰਜਾਬ ਉੱਪਰ ਸਿਰਫ 100 ਸਾਲ ਰਾਜ ਕੀਤਾ ਆ ਸੋ ਹੁਣ ਜਦੋਂ ਅੰਗਰੇਜ਼ਾਂ ਦਾ ਸਣੇ ਪੰਜਾਬ ਪੂਰੇ ਭਾਰਤ ਉੱਪਰ ਕਬਜ਼ਾ ਹੋ ਜਾਂਦਾ ਆ ਤਾਂ ਉਹਨਾਂ ਨੇ ਲੋੜ ਮਹਿਸੂਸ ਕੀਤੀ ਕਿ ਭਾਰਤ ਦਾ ਰਾਜ ਪ੍ਰਬੰਧ ਚਲਾਉਣ ਵਾਸਤੇ ਸਾਨੂੰ ਭਾਰਤ ਦੇ ਸੈਂਟਰ ਵਿੱਚ ਜਾਣਾ ਪਊਗਾ ਕਿਉਂਕਿ ਕੋਲਕੱਤਾ ਜਿਹੜਾ ਆ ਇੱਕ ਪਾਸੇ ਜੇ ਪੈ ਜਾਂਦਾ ਆ ਇਸ ਲਈ ਉਹਨਾਂ ਨੇ ਲੋੜ ਮਹਿਸੂਸ ਕੀਤੀ ਕਿ ਹੁਣ ਸਾਨੂੰ ਦਿੱਲੀ ਨੂੰ ਭਾਰਤ ਦੀ ਰਾਜਧਾਨੀ ਬਣਾਉਣਾ ਚਾਹੀਦਾ ਹੈ ਜੋ ਕਿ ਉਹਨਾਂ ਦੇ ਆਉਣ ਤੋਂ ਪਹਿਲਾਂ ਵੀ ਸੀ ਸੋ ਆਪਣੇ ਇਸ ਵਿਚਾਰ ਦੇ ਨਾਲ 12 ਦਸੰਬਰ 1911 ਨੂੰ ਅੰਗਰੇਜ਼ੀ ਸ਼ਾਸਕ ਜਾਰਜ 5ਵੇਂ ਨੇ ਦਿੱਲੀ ਨੂੰ ਭਾਰਤ ਦੀ ਰਾਜਧਾਨੀ ਬਣਾਉਣ ਦਾ ਐਲਾਨ ਕਰ ਦਿੱਤਾ। ਦਿੱਲੀ ਨੂੰ ਰਾਜਧਾਨੀ ਬਣਾਉਣ ਦੇ ਵਿਚਾਰ ਦੇ ਨਾਲ-ਨਾਲ ਉਸਨੇ ਦਿੱਲੀ ਨੂੰ ਵੱਡਾ ਕਰਨ ਬਾਰੇ ਵੀ ਸੋਚਿਆ ਤੇ ਹੁਣ ਦਿੱਲੀ ਨੂੰ ਵੱਡਾ ਕਰਨ ਵਾਸਤੇ ਉਸ ਨੂੰ ਚਾਹੀਦੀ ਸੀ ਜ਼ਮੀਨ ਤੇ ਜਿਸ ਦੇ ਲਈ ਉਸਨੇ ਰਾਏਸੀਨਾ ਪਿੰਡ ਦੇ ਇਲਾਕੇ ਨੂੰ ਚੁਣਿਆ। ਅੰਗਰੇਜ਼ਾਂ ਨੇ 1894 ਦੇ ਵਿੱਚ ਜ਼ਮੀਨ ਨਾਲ ਜੁੜਿਆ ਇੱਕ ਐਕਟ ਬਣਾਇਆ ਸੀ ਲੈਂਡ ਐਕਵਿਜ਼ੀਸ਼ਨ ਐਕਟ। ਇਸ ਐਕਟ ਦੇ ਅਨੁਸਾਰ ਜਦੋਂ ਵੀ ਕਿਸੇ ਜ਼ਮੀਨ ਨੂੰ ਐਕਵਾਇਰ ਕਰਨਾ ਹੁੰਦਾ ਆ ਤਾਂ ਸਭ ਤੋਂ ਪਹਿਲਾਂ ਇਹ ਪਤਾ ਲਾਇਆ ਜਾਂਦਾ ਕਿ ਜ਼ਮੀਨ ਦਾ ਮਾਲਕ ਕੌਣ ਆ ਉਹ ਜ਼ਮੀਨ ਕਿਸ ਦੀ ਆ। ਉਹ ਜ਼ਮੀਨ ਨੂੰ ਲੈਣ ਤੋਂ ਪਹਿਲਾਂ ਉਸ ਦੇ ਮਾਲਕ ਦੀ ਸਹਿਮਤੀ ਤਾਂ ਹੋਣਾ ਜ਼ਰੂਰੀ ਆ ਤੇ ਉਸ ਜ਼ਮੀਨ ਦੇ ਹਿਸਾਬ ਦੇ ਨਾਲ ਉਸ ਦੇ ਮਾਲਕ ਨੂੰ ਉਸ ਦਾ ਮੁਆਵਜ਼ਾ ਦਿੱਤਾ ਜਾਂਦਾ ਆ ਅੱਜ ਭਾਰਤ ਅਤੇ ਪਾਕਿਸਤਾਨ ਦੇ ਵਿੱਚ ਵੀ ਅੰਗਰੇਜ਼ਾਂ ਦੁਆਰਾ ਬਣਾਏ ਗਏ ਇਸ ਐਕਟ ਲੈਂਡ ਐਕਵਾਇਰਿਸ਼ਨ ਦੇ ਅਨੁਸਾਰ ਹੀ ਜ਼ਮੀਨਾਂ ਐਕਵਾਇਰ ਕੀਤੀਆਂ ਜਾਂਦੀਆਂ ਨੇ ਹਾਲਾਂਕਿ ਇਸ ਐਕਟ ਦੇ ਵਿੱਚ ਸਨ 2013 ਦੇ ਵਿੱਚ ਕੁਝ ਨਵੇਂ ਸੋਧਾਂ ਕੀਤੀਆਂ ਗਈਆਂ ਨੇ ਖੈਰ ਹੁਣ ਜਦੋਂ ਅੰਗਰੇਜ਼ਾਂ ਵੱਲੋਂ ਨਵੀਂ ਦਿੱਲੀ ਬਣਾਉਣ ਵਾਸਤੇ ਜ਼ਮੀਨ ਚੁਣ ਲਈ ਗਈ ਤਾਂ ਇਸ ਐਕਟ ਦੇ ਅਨੁਸਾਰ ਇਹ ਪਤਾ ਲਾਇਆ ਜਾਣਾ ਸੀ ਕਿ ਜ਼ਮੀਨ ਦਾ ਮਾਲਕ ਕੌਣ ਆ ਇਸ ਜ਼ਮੀਨ ਨੂੰ ਐਕਵਾਇਰ ਕਰਨ ਤੇ ਪਤਾ ਲੱਗਾ ਕਿ ਜ਼ਮੀਨ ਦਾ ਮਾਲਕ ਇੱਕ ਸਿੱਖ ਆ ਜਿਸ ਦਾ ਨਾਮ ਆ ਰਾਏ ਸੀਨਾ ਰਾਏ ਸੀਨਾ ਇੱਕ ਬਨਜਾਰਾ ਵਪਾਰੀ ਸੀ ਰਾਏ ਸੀਨਾ ਨਾਮ ਦਾ ਇਹ ਬਨਜਾਰਾ ਵਪਾਰੀ ਗੁਰੂ ਘਰ ਨਾਲ ਬਹੁਤ ਪਿਆਰ ਰੱਖਦਾ ਸੀ ਤੇ ਪਾਕਿਸਤਾਨ ਦੇ ਮੁਜ਼ੱਫਰਗੜ ਜ਼ਿਲ੍ਹੇ ਦੇ ਖੈਰਪੁਰ ਦਾ ਰਹਿਣ ਵਾਲਾ ਸੀ ਇਹ ਆਪਣੇ ਵਪਾਰ ਦੇ ਕਾਰਨ ਦਿੱਲੀ ਆ ਗਿਆ ਤੇ ਇੱਥੇ ਆ ਕੇ ਇਸ ਨੇ ਆਪਣਾ ਰਹਿਣ ਸਨ ਸ਼ੁਰੂ ਕੀਤਾ ਤੇ ਇੱਥੇ ਹੀ ਇੱਕ ਪਿੰਡ ਵਸਾਇਆ ਤੇ ਇਸ ਵਪਾਰੀ ਦੇ ਨਾਮ ਤੇ ਹੀ ਇਸ ਪਿੰਡ ਦਾ ਨਾਮ ਰਾਏ ਸੀਨਾ ਰੱਖਿਆ ਗਿਆ ਸੀ ਅੰਗਰੇਜ਼ਾਂ ਦੇ ਆਉਣ ਤੋਂ ਪਹਿਲਾਂ ਇਸ ਦਾ ਨਾਮ ਰਾਏਸੀਨਾ ਹੀ ਸੀ ਪਰ ਬਾਅਦ ਵਿੱਚ ਅੰਗਰੇਜ਼ਾਂ ਨੇ ਇਸ ਦਾ ਨਾਮ ਰਾਏਸੀਨਾ ਹिल्स ਕਰ ਦਿੱਤਾ ਸੀ। ਇਹ ਰਾਏਸੀਨਾ ਨਾਮ ਦਾ ਵਪਾਰੀ ਸ਼ਹੀਦ ਭਾਈ ਮਣੀ ਸਿੰਘ ਦੇ ਸਹੁਰਾ ਸਾਹਿਬ ਵੀ ਸਨ। ਲੱਖੀ ਸ਼ਾਹ ਬਨਜਾਰਾ ਬਾਰੇ ਤੁਸੀਂ ਸਾਰੇ ਜ਼ਰੂਰ ਜਾਣਦੇ ਹੋਵੋਗੇ ਜੋ ਆਪਣੇ ਸਮੇਂ ਦੇ ਬਹੁਤ ਅਮੀਰ ਸਿੱਖ ਸਨ। ਇੰਨੇ ਅਮੀਰ ਕਿ ਉਹਨਾਂ ਦੇ ਕੋਲ ਆਪਣੀ ਪਰਸਨਲ ਫੌਜ ਵੀ ਹੋਇਆ ਕਰਦੀ ਸੀ। ਇਹ ਲੱਖੀ ਸ਼ਾਹ ਬਨਜਾਰਾ ਜੀ ਉਹੀ ਸਨ ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦੇਹ ਦਾ ਸੰਸਕਾਰ ਕਰਨ ਵਾਸਤੇ ਆਪਣੇ ਪੂਰੇ ਘਰ ਨੂੰ ਅੱਗ ਲਗਾ ਦਿੱਤੀ ਸੀ। ਤੇ ਇਹ ਰਾਏਸੀਨਾ ਜੀ ਇਸੇ ਲੱਖੀ ਸ਼ਾਹ ਬਨਜਾਰੇ ਦੇ ਵੱਡ ਵਡੇਰੇ ਵੀ ਸਨ। ਹੁਣ ਜਦੋਂ ਜਾਰਜ 5ਵੇਂ ਨੇ ਇਸ ਜ਼ਮੀਨ ਦਾ ਜਾਇਜ਼ਾ ਆ ਤਾਂ ਉਸ ਨੂੰ ਪਤਾ ਲੱਗਾ ਕਿ ਇਹ ਜ਼ਮੀਨ ਇੱਕ ਸਿੱਖ ਦੀ ਆ ਪਰ ਉਸ ਸਿੱਖ ਦਾ ਹੁਣ ਕੋਈ ਵੀ ਜਿਉਂਦਾ ਵਾਰਿਸ ਨਹੀਂ ਸੀ ਬਚਿਆ ਕਿਉਂਕਿ ਇਸ ਜ਼ਮੀਨ ਦੇ ਜਿੰਨੇ ਵੀ ਵਾਰਿਸ ਸਨ ਜਾਂ ਇਸ ਪਰਿਵਾਰ ਨਾਲ ਸੰਬੰਧ ਰੱਖਦੇ ਸਨ ਉਹ ਸਾਰੇ ਸਿੱਖੀ ਲੇਖੇ ਲੱਗ ਚੁੱਕੇ ਸਨ ਭਾਵ ਕਿ ਸ਼ਹੀਦ ਹੋ ਚੁੱਕੇ ਸਨ ਫਿਰ ਵੀ ਅੰਗਰੇਜ਼ ਨੇ ਆਪਣੀ ਇਮਾਨਦਾਰੀ ਵਿਖਾਉਂਦਿਆਂ ਹੋਇਆਂ ਇਹ ਜ਼ਮੀਨ ਦਾ ਅਸਲੀ ਮਾਲਕਾਨਾ ਹੱਕ ਸੀ ਉਹ ਇਸ ਸਿੱਖ ਦੇ ਨਾਮ ਤੇ ਹੀ ਰਹਿਣ ਦਿੱਤਾ ਤੇ ਫੈਸਲਾ ਲਿਆ ਗਿਆ ਕਿ ਇਸ ਜ਼ਮੀਨ ਨੂੰ 99 ਸਾਲ ਵਾਸਤੇ ਲੀਜ਼ ਤੇ ਲਿਆ ਜਾਊਗਾ ਸੋ ਇਸ ਤਰ੍ਹਾਂ ਅਸੀਂ ਵੇਖਦੇ ਹਾਂ ਕਿ 1793 ਏਕੜ ਦੀ ਜ਼ਮੀਨ ਤੇ ਬਣੀ ਹੈ ਦਿੱਲੀ ਸਿੱਖਾਂ ਦੀ ਮਲਕੀਅਤ ਆ ਕਿਉਂਕਿ ਇਹ ਸਿੱਖਾਂ ਦੀ ਜ਼ਮੀਨ ਤੇ ਬਣੀ ਹੋਈ ਆ ਕਿਉਂਕਿ ਇਸ ਉਨੜੇ 90 ਸਾਲ ਵਾਸਤੇ ਲੀਸ ਤੇ ਲਿਆ ਗਿਆ ਸੀ ਤਾਂ ਹੀ ਤਾਂ 2011 ਤੱਕ ਇਸ ਦਾ ਠੇਕਾ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਉਂਦਾ ਰਿਹਾ ਆ ਕਿਉਂਕਿ ਇਹ ਸਿੱਖਾਂ ਦੀ ਜ਼ਮੀਨ ਤੇ ਬਣੀ ਆ ਜੇਕਰ ਜਿਹਾ ਨਾ ਹੁੰਦਾ ਤਾਂ ਸਰਕਾਰ ਕਦੀ ਵੀ ਇਸ ਦਾ ਠੇਕਾ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਨਾ ਦਿੰਦੀ ਕਿਉਂਕਿ 99 ਸਾਲ ਵਾਸਤੇ ਇਸ ਜ਼ਮੀਨ ਨੂੰ ਲੀਜ਼ ਤੇ ਲਿਆ ਗਿਆ ਸੀ ਜੋ 1911 ਤੋਂ ਲੈ ਕੇ 2011 ਤੱਕ ਬਣਦੇ ਨੇ ਤੇ ਹੁਣ 2011 ਵਿੱਚ ਜਦੋਂ ਇਸ ਦੀ ਲੀਜ਼ ਖਤਮ ਹੋਈ ਆ ਤਾਂ ਭਾਰਤ ਸਰਕਾਰ ਵੱਲੋਂ ਇਸ ਜ਼ਮੀਨ ਉੱਪਰ ਕਬਜ਼ਾ ਕਰ ਲਿਆ ਗਿਆ ਪਰ ਕਾਗਜ਼ਾਂ ਦੇ ਵਿੱਚ ਅੱਜ ਵੀ ਇਹ ਜ਼ਮੀਨ ਸਿੱਖਾਂ ਦੇ ਨਾਮ ਹੀ ਬੋਲਦੀ ਆ ਚੇਕਰ ਹੁਣ ਗੱਲ ਕਰੀਏ ਇਸ ਜਗ੍ਹਾ ਉੱਪਰ ਬਣਿਆ ਇਮਾਰਤਾਂ ਦੀ ਤਾਂ ਨਵੀਂ ਦਿੱਲੀ ਦਾ ਇਹ ਇਲਾਕਾ ਜੋ 1793 ਏਕੜ ਵਿੱਚ ਫੈਲਿਆ ਹੋਇਆ ਏ ਜੋ ਸਿੱਖਾਂ ਦੀ ਜ਼ਮੀਨ ਉੱਪਰ ਬਣਿਆ ਹੋਇਆ ਏ ਇਸ ਉੱਪਰ ਜੋ ਇਮਾਰਤਾਂ ਬਣੀਆਂ ਨੇ ਉਹਨਾਂ ਵਿੱਚੋਂ ਮੁੱਖ ਨੇ ਇੰਡੀਆ ਗੇਟ ਰਾਸ਼ਟਰਪਤੀ ਭਵਨ ਨਾਰਥ ਬਲੌਕ ਸਾਊਥ ਬਲੌਕ ਰਾਜਪਥ ਦਾ ਮਾਰਗ ਪਾਰਲੀਮੈਂਟ ਆਦ ਇਹ ਸਾਰੀਆਂ ਇਮਾਰਤਾਂ ਜਿਹੜੀਆਂ ਨੇ ਇਹ ਸਾਰਾ ਕੋਚ ਸਿਆ ਇਸੇ ਜ਼ਮੀਨ ਉੱਪਰ ਬਣਿਆ ਹੋਇਆ ਏ ਅੱਛਾ ਪਾਰਲੀਮੈਂਟ ਦਾ ਨਾਮ ਆਇਆ ਤਾਂ ਮੈਨੂੰ ਇੱਕ ਕਿੱਸਾ ਯਾਦ ਆ ਗਿਆ ਮੈਂ ਉਹ ਵੀ ਜਾਂਦੇ ਜਾਂਦੇ ਸ਼ੇਅਰ ਕਰਦਾ ਹਾਂ ਤੁਹਾਡੇ ਨਾਲ ਅੱਜ ਜਿਸ ਨੂੰ ਆਪਾਂ ਭਾਰਤ ਦੀ ਪਾਰਲੀਮੈਂਟ ਕਹਿੰਦੇ ਆ ਇਹ ਪਾਰਾ ਦੀ ਪਾਰਲੀਮੈਂਟ ਨਹੀਂ ਸਗੋਂ ਉਸ ਸਮੇਂ ਦੇ ਵਾਇਸ ਰਾਏ ਦੇ ਰਹਿਣ ਵਾਸਤੇ ਬਣਾਇਆ ਗਿਆ ਘਰ ਸੀ ਤੇ ਇਸ ਜਿਸ ਜਗ੍ਹਾ ਉੱਪਰ ਬਣਿਆ ਆ ਉਸ ਜਗ੍ਹਾ ਨੂੰ ਗਵਰਨਰ ਜਰਨਲ ਸੀ ਲਾਰਡ ਹੌਡਿੰਗ ਨੇ ਵਾਇਸ ਰਾਏ ਦੇ ਭਵਨ ਬਣਾਉਣ ਵਾਸਤੇ ਪਸੰਦ ਕੀਤਾ ਸੀ ਇਹ ਜੋ ਜਗ੍ਹਾ ਆ ਇਹ ਇਤਿਹਾਸਿਕ ਗੁਰਦੁਆਰਾ ਸ਼੍ਰੀ ਰਕਾਬਗਨ ਸਾਹਿਬ ਦੇ ਬਿਲਕੁਲ ਨਾਲ ਲੱਗਦੀ ਆ ਗੁਰਦੁਆਰਾ ਸ਼ਰੀਰ ਕਾਬਗਨ ਸਾਹਿਬ ਉਹੀ ਆ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਦੇਦਾ ਸੰਸਕਾਰ ਹੋਇਆ ਸੀ ਵਾਇਸ ਰਾਏ ਦਾ ਭਵਨ ਬਣਾਉਣ ਵਾਸਤੇ ਇਹ ਜਗ੍ਹਾ ਨੂੰ ਪਸੰਦ ਕਰ ਲਿਆ ਗਿਆ ਤੇ ਇੱਥੇ ਕੰਮ ਵੀ ਸ਼ੁਰੂ ਕਰ ਦਿੱਤਾ ਗਿਆ ਸੜਕਾਂ ਨੂੰ ਚੌੜਾ ਕੀਤਾ ਗਿਆ ਹੁਣ ਜਦੋਂ ਇਹਦਾ ਕੰਮ ਚੱਲ ਰਿਹਾ ਸੀ ਤਾਂ ਗੁਰਦੁਆਰਾ ਸਾਹਿਬ ਦੀ ਇੱਕ ਕੰਦ ਇਸ ਦੇ ਰਾਹ ਦੇ ਵਿੱਚ ਰੋੜਾ ਬਣ ਰਹੀ ਸੀ ਤਾਂ ਜਿਹੜੇ ਅਧਿਕਾਰੀ ਕੰਮ ਕਰ ਰਹੇ ਸੀ ਉਹਨਾਂ ਨੇ ਬਿਨਾਂ ਕਿਸੇ ਨੂੰ ਕੋਈ ਨੋਟਿਸ ਦਿੱਤਿਆਂ ਬਿਨਾਂ ਕਿਸੇ ਨਾਲ ਸਲਾਹ ਕੀਤੀਆਂ ਗੁਰਦੁਆਰਾ ਸਾਹਿਬ ਦੀ ਇਸ ਕੰਦ ਨੂੰ ਢਾਹ ਦਿੱਤਾ ਤੇ ਕੰਦ ਨੂੰ ਢਾਉਣ ਤੋਂ ਬਾਅਦ ਇਸ ਜਗ੍ਹਾ ਨੂੰ ਤਾਰਾਂ ਦੇ ਨਾਲ ਵੱਲਣਾ ਸ਼ੁਰੂ ਕਰ ਦਿੱਤਾ ਉਸ ਸਮੇਂ ਮੌਕੇ ਤੇ ਇੱਕ ਬੀਬੀ ਸ਼ਾਮਕੌਰ ਪਹੁੰਚ ਗਏ ਬੀਬੀ ਸ਼ਾਮਕੌਰ ਜੀ ਦੇ ਕੋਲੋਂ ਗੁਰਦੁਆਰਾ ਸਾਹਿਬ ਦੀ ਹੁੰਦੀ ਇਹ ਬੇਦਬੀ ਨਾ ਵੇਖੀ ਗਈ ਉਹਨਾਂ ਨੇ ਆਪਣਾ ਕੁੱਛੜ ਚੁੱਕਿਆ ਜਵਾਕ ਜੋ ਅਜੇ ਦੁੱਧ ਚੁੰਗਦਾ ਸੀ ਉਸ ਨੂੰ ਆਪਣੀ ਛਾਤੀ ਦੇ ਉੱਪਰ ਲਟਾਇਆ ਅਤੇ ਠੱਠਿਓਂ ਇੱਕ ਹੰਦ ਦੇ ਉੱਪਰ ਲੰਮਾ ਪੈ ਗਏ ਤੇ ਉਹਨਾਂ ਨੇ ਐਲਾਨ ਕਰ ਦਿੱਤਾ ਕਿ ਬੇਸ਼ੱਕ ਮੇਰੇ ਟੋਟੇ ਟੋਟੇ ਹੋ ਜਾਣ ਮੇਰੇ ਬੱਚੇ ਨੂੰ ਵੀ ਚਾਹੇ ਮਾਰ ਦਿਓ ਪਰ ਮੈਂ ਤੁਹਾਨੂੰ ਇਸ ਤੋਂ ਅੱਗੇ ਨਹੀਂ ਵਧਣ ਦੇਣਾ ਬੀਬੀ ਸ਼ਾਮਕੌਰ ਜੀ ਦੀ ਇਸ ਦਲੇਰੀ ਦੇ ਅੱਗੇ ਕੰਮ ਕਰ ਰਹੇ ਅਧਿਕਾਰੀਆਂ ਨੂੰ ਝੁਕਣਾ ਪਿਆ ਤੇ ਉਹਨਾਂ ਨੇ ਆਪਣਾ ਕੰਮ ਉੱਥੇ ਹੀ ਰੋਕ ਦਿੱਤਾ ਇਹ ਆਬ ਰਿਕਾਬਗਨ ਸਾਹਿਬ ਦਾ ਪ੍ਰਬੰਧ ਵੇਖ ਰਹੇ ਮਹੰਤ ਸਾਵਨ ਸਿੰਘ ਦੇ ਪਤਨੀ ਸਨ ਗੁਰਦੁਆਰਾ ਸਾਹਿਬ ਦੀ ਇਕੰਧ ਢਾਏ ਜਾਣ ਦੀ ਖਬਰ ਅੱਗ ਵਾਂਗ ਫੈਲ ਗਈ ਤੇ ਪੰਜਾਬ ਵਿੱਚ ਪਹੁੰਚ ਗਈ ਜਿਸ ਤੋਂ ਬਾਅਦ ਪੰਜਾਬ ਦੇ ਬਹੁਤ ਸਾਰੇ ਸਿੱਖਾਂ ਨੇ ਇਸ ਦਾ ਵਿਰੋਧ ਕੀਤਾ 90 ਦੇ ਰਾਜੇ ਰਾਜਾ ਰੂਪਦਮਨ ਸਿੰਘ ਨੇ ਵੀ ਅੰਗਰੇਜ਼ਾਂ ਦੀ ਇਸ ਵਿਧਿ ਕੀ ਦਾ ਕੜਾ ਵਿਰੋਧ ਕੀਤਾ ਜਿਸ ਤੋਂ ਬਾਅਦ ਅੰਗਰੇਜ਼ਾਂ ਨੂੰ ਸਿੱਖਾਂ ਅੱਗੇ ਝੁਕਣਾ ਪਿਆ ਸਿੰਘਾਂ ਨੇ ਇਹ ਮੋਰਚਾ ਫਤਿਹ ਕਰ ਲਿਆ ਤੇ ਅੰਗਰੇਜ਼ਾਂ ਨੇ ਜਿਹੜੀ ਇਕੰਧ ਢਾਈ ਸੀ ਗੁਰਦੁਆਰਾ ਸਾਹਿਬ ਦੀ ਉਸ ਨੂੰ ਦੁਬਾਰਾ ਬਣਾ ਕੇ ਦੇਣਾ ਪਿਆ ਸੋ ਉਮੀਦ ਕਰਦਾ ਕਿ ਹੁਣ ਤੁਸੀਂ ਸਮਝ ਚੁੱਕੇ ਹੋਵੋਗੇ ਕਿ ਸਿੱਖਾਂ ਦਾ ਦਿੱਲੀ ਨਾਲ ਕੀ ਰਿਸ਼ਤਾ ਆ ਫਿਰ ਭਾਵੇਂ ਉਹ ਪੁਰਾਣੀ ਦਿੱਲੀ ਹੋਵੇ ਜਿਸ ਨੂੰ ਸਿੱਖਾਂ ਨੇ ਐਨੀ ਵਾਰ ਜਿੱਤਿਆ ਆ ਤੇ ਫਿਰ ਭਾਵੇਂ ਇਹ ਨਵੀਂ ਦਿੱਲੀ ਹੋਵੇ ਜੋ 1793 ਏਕੜ ਦੇ ਇਲਾਕੇ ਵਿੱਚ ਫੈਲੀ ਹੋਈ ਆ ਤੇ ਜੋ ਅੱਜ ਵੀ ਕਾਗਜ਼ਾਂ ਦੇ ਵਿੱਚ ਸਾਡੇ ਬਾਬੇ ਲੱਖੀ ਸ਼ਾਵਨ ਜਾਰਾ ਜਿਹਦੇ ਵਡੇਰਿਆਂ ਦੇ ਨਾਮ ਬੋਲਦੀ ਆ ਸੋ ਇਸ ਤਰ੍ਹਾਂ ਕੁੱਲ ਮਿਲਾ ਕੇ ਨਵੀਂ ਦਿੱਲੀ ਜਾਂ ਪੁਰਾਣੀ ਦਿੱਲੀ ਇਹ ਦੋਵੇਂ ਹੀ ਸਾਡੇ ਸਿੱਖਾਂ ਦੀਆਂ ਨੇ ਕਿਉਂਕਿ ਇੱਕ ਨੂੰ ਅਸੀਂ ਜਿੱਤਿਆ ਆ ਤੇ ਇੱਕ ਤਾਂ ਬਣੀ ਹੀ ਸਾਡੀ ਜ਼ਮੀਨ ਤੇ ਆ ਅੱਜ ਦਿੱਲੀ ਦਾ ਜੋ ਤਖਤ ਹੈ ਜਿਸ ਉੱਪਰ ਬੈਠ ਕੇ ਪੰਜਾਬ ਵਿਰੋਧੀ ਜਾਂ ਸਿੱਖਾਂ ਵਿਰੋਧੀ ਫੈਸਲੇ ਲਏ ਜਾਂਦੇ ਨੇ ਫਿਰ ਭਾਵੇਂ ਉਹ ਮੁਗਲ ਰਾਜ ਵੇਲੇ ਹੋਵੇ ਭਾਵੇਂ ਅੰਗਰੇਜ਼ਾਂ ਦੇ ਰਾਜ ਵੇਲੇ ਤੇ ਭਾਵੇਂ ਵਰਤਮਾਨ ਰਾਜ ਵੇਲੇ ਇਹ ਤਖਤ ਸਾਡੀ ਹੀ ਜ਼ਮੀਨ ਉੱਪਰ ਬਣਿਆ ਹੋਇਆ ਏ ਐਵੇਂ ਤਾਂ ਨਹੀਂ ਸਾਨੂੰ ਦਿੱਲੀ ਵੱਲ ਨੂੰ ਖਿੱਚ ਪੈਂਦੀ ਐਵੇਂ ਤਾਂ ਨਹੀਂ ਸਿੱਖ ਦਿੱਲੀ ਵੱਲ ਨੂੰ ਭੱਜੇ ਜਾਂਦੇ ਤੇ ਇਹ ਸਰਕਾਰਾਂ ਸਾਨੂੰ ਦਿੱਲੀ ਆਉਣ ਤੋਂ ਰੋਕਦੀਆਂ ਨੇ ਪਰ ਹੁਣ ਇੱਕ ਗੱਲ ਤਾਂ ਪੱਕੀ ਹੋ ਗਈ ਕਿ ਇਹ ਜਿਹੜੀ ਜ਼ਮੀਨ ਆ ਇਹ ਜਿਹੜੀ ਦਿੱਲੀ ਆ ਇਹ ਸਿੱਖਾਂ ਦੀ ਆ ਇਹ ਪੰਥ ਦੀ ਆ ਤੇ ਇੱਕ ਦਿਨ ਇਹ ਦਿੱਲੀ ਪੰਥ ਕੋਲ ਵਾਪਸ ਜ਼ਰੂਰ ਆਊਗੀ ਜਦੋਂ ਦੁਬਾਰਾ ਖਾਲਸਾ ਦਾ ਰਾਜ ਆਊਗਾ ਕੀ ਹੋਇਆ ਜੇ ਅੱਜ ਬਾਬਾ ਲੱਖੀਸ਼ਾ ਬਨਜਾਰਾ ਜੀ ਜਾਂ ਉਹਨਾਂ ਦੇ ਪਰਿਵਾਰ ਦਾ ਕੋਈ ਮੈਂਬਰ ਨਹੀਂ ਆ ਪਰ ਪੂਰਾ ਪੰਥ ਬਾਬਾ ਲੱਖੀਸ਼ਾ ਬਨਜਾਰਾ ਜੀ ਦਾ ਜੀ ਵੀਰੋ ਐਸੀ ਜੈ ਦੀ ਵੀਡੀਓ ਤੇ ਸਾਨੂੰ ਬੜੀ ਅੱਛੀ ਤਰ੍ਹਾਂ ਪਤਾ ਹੈ ਕਿ ਸਿੱਖ ਸਰਦਾਰਾਂ ਸਿੱਖਾਂ ਦੀ ਜਿਹੜੀ ਕਾਬਲੀਅਤ ਹੈ ਤੇ ਓਵਰਾਲ ਪੂਰੀ ਦੁਨੀਆ ਦੇ ਅੰਦਰ ਸਾਨੂੰ ਪਤਾ ਹੈ ਸਿੱਖ ਸਰਦਾਰ ਰਾਈਸ ਮੰਨੇ ਜਾਂਦੇ ਨੇ ਦੁਬਈ ਦੁਬਈ ਦੇਖ ਲਓ ਕੈਨੇਡਾ ਦੇਖ ਲਓ ਅਮਰੀਕਾ ਦੇਖ ਲਓ ਸਿੱਖਾਂ ਦੇ ਕੋਲ ਬਹੁਤ ਜ਼ਿਆਦਾ ਜਾਇਦਾਦ ਹੈ ਬੜੀਆਂ ਜ਼ਮੀਨਾਂ ਤੇ ਇਹਨਾਂ ਜੀ ਹੋਇਆ ਕਿ ਲੀਜ਼ ਦੇ ਉੱਤੇ ਜ਼ਮੀਨ ਲੈ ਕੇ ਦਿੱਤੀ ਗਈ ਤੇ ਇਹਨਾਂ ਦੇ ਜਿਹੜੇ ਅਸਲ ਮਾਲਕ ਨੇ ਦਿੱਲੀ ਦੀ ਜਿਹੜੀ ਜ਼ਮੀਨ ਹੈ ਉਹਦੇ ਸਿੱਖ ਸਰਦਾਰ ਨੇ ਕਿ ਆ ਜੋ ਟਾਈਮ ਹੈ ਉਹ ਵਕਤ ਦੇ ਆਪਣੀ ਜ਼ਮੀਨ ਤੇ ਸਿੱਖਾਂ ਨੂੰ ਕਿਸਾਨਾਂ ਨੂੰ ਆंदोलਨ ਕਰਨ ਵਾਸਤੇ ਇਤਜਾਜ ਕਰਨ ਵਾਸਤੇ ਜਾਣ ਦੀ ਇਜਾਜ਼ਤ ਨਹੀਂ ਹੁੰਦੀ ਪਾਟੀਸ਼ਨ ਵੇਲੇ ਜਦੋਂ ਸਿੱਖ ਸਰਦਾਰ ਹਿਜਰਤ ਕਰਕੇ ਕੁਛ ਇੰਜ ਦੇ ਸੀ ਜਿਹੜੇ ਪਾਕਿਸਤਾਨ ਤੋਂ ਹਿਜਰਤ ਕਰਕੇ ਇੰਡੀਆ ਦੇ ਅੰਦਰ ਗਏ ਤੇ ਉੱਥੇ ਜਾ ਕੇ ਹਰਿਆਣਾ ਹੋ ਗਿਆ ਦਿੱਲੀ ਹੋ ਗਿਆ ਬਰੇ ਇੰਜ ਦੇ ਹੋਰ ਵੀ ਸ਼ਹਿਰ ਨੇ ਜਿੱਥੇ ਸਿੱਖ ਸਰਦਾਰ ਉੱਥੇ ਜ਼ਮੀਨਾਂ ਬਹੁਤ ਜ਼ਿਆਦਾ ਸੀ ਜ਼ਮੀਨਾਂ ਸਿੱਖਾਂ ਦੇ ਕੋਲ ਜਿਹੜੀਆਂ ਸਿੱਖਾਂ ਨੇ ਦਿੱਤੀਆਂ ਫਿਰ ਲੋਕਾਂ ਨੂੰ ਦਿੱਤੀਆਂ ਤੇ ਹੁਣ ਸਿੱਖਾਂ ਦੇ ਨਾਲ ਤਕਾ ਕੀਤਾ ਜਾਂਦਾ ਹੈ ਸਿੱਖਾਂ ਨੂੰ ਉਸੇ ਆਪਣੀ ਹੀ ਜ਼ਮੀਨ ਦੇ ਖਰੇ ਹੋਣ ਵਾਸਤੇ ਲੋਕਾਂ ਨੂੰ ਕਹਿਣਾ ਪੈਂਦਾ ਹੈ ਅਸੈਂਬਲੀਆਂ ਦੇ ਅੰਦਰੋਂ ਬਿੱਲ ਪਾਸ ਕਰਵਾਉਣੇ ਪੈਂਦੇ ਨੇ ਤੇ ਸਿੱਖਾਂ ਨੂੰ ਫੇਰ ਵੀ ਉੱਥੇ ਜਾਣ ਦੀ ਇਜਾਜ਼ਤ ਨਹੀਂ ਹੁੰਦੀ ਸਿੱਖਾਂ ਦੇ ਨਾਲ ਸ਼ੁਰੂ ਤੋਂ ਤਕਾ ਹੁੰਦਾ ਆ ਰਿਹਾ ਹੈ ਤੇ ਸਮਝ ਨਹੀਂ ਆ ਰਹੀ ਹੈ ਤਕਾ ਕਿਦੋਂ ਥਮੇਗਾ ਐਸੀ ਜਿਹੀ ਅੱਜ ਦੀ ਵੀਡੀਓ ਤੁਹਾਨੂੰ ਇਹ ਵੀਡੀਓ ਕੈਸੀ ਲੱਗੀ ਰੂਲ ਕਮੈਂਟਸ ਕਰਕੇ ਦੱਸਣਾ ਬਹੁਤ ਸ਼ੁਕਰੀਆ